ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸਾਡਾ ਡਰਾਈਵਰ ਮਿਸਿੰਗ ਆ ਜੀ, ਆ ਦੇਖੋ ਸਾਡਾ ਡਰਾਈਵਰ ਸਾਹਿਬ ਆ ਦੇਖੋ ਆ ਰਹੇ ਆ ਜੀ।
ਮੈਂ ਤਾਂ ਕਹਿੰਦੀ ਮੈਨੂੰ ਫੜਾ, ਪਰ ਜਿਹਨੂੰ ਥੋੜਾ ਜਿਹਾ ਮੇਰੇ ਨਾਲ ਪਿਆਰ ਜ਼ਿਆਦਾ ਹੈ ਉਹ ਰਹਿ ਜਾਵੇ, ਜਿਹਨੂੰ ਪਿਆਰ ਜ਼ਿਆਦਾ ਹੈ ਉਹ ਉੱਤਰ ਜਾਵੇ, ਜਿਹਨੂੰ ਘੱਟ ਆ ਉਹ ਰਹਿ ਜਾਵੇ, ਚੜ ਜਾਵੇ, ਜੋ ਵੀ ਕਰਨਾ। ਮੈਂ ਚਲਾਉਂਦੀ ਅੱਜ ਗੱਡੀ।
ਅੱਛਾ ਤੇ ਭਾਈ ਅਸੀਂ ਰੋਪੜ ਨੂੰ ਚੱਲੇ ਹੋਏ ਆ ਜੀ, ਚਾਲੇ ਪਾਏ ਹੋਏ ਆ।
ਆਏ ਕਹਿ ਸਕਦੇ ਆ ਵੀ ਜਿਹਨੂੰ ਮੇਰੇ ਨਾਲ ਪਿਆਰ ਜ਼ਿਆਦਾ ਹੈ, ਉਹ ਆਪਣਾ ਬੈਠ ਜਾਓ।
ਜਿਹਨੂੰ ਪਿਆਰ ਘੱਟ ਆ।
ਅੱਜ ਸ਼ਾਪਿੰਗਾਂ ਬੋਪਿੰਗਾਂ ਕਰਨੀਆਂ ਜੀ, ਦੇਖਦੇ ਆ।
ਬਹਿਣਾ ਤੇ ਮੇਰੇ ਨਾਲ ਲੱਗੀ ਚਲਾਉਣ।
ਮੈਂ ਹੀ ਚਲਾ ਲੂੰਗੀ, ਤੂੰ ਰਹਿਣ ਦੇ ਦੀਦੀ। ਲੈ ਸੁਣਦਾ ਹੀ ਨਹੀਂ ਜੀ। ਤੁਹਾਡੀ ਭਾਬੀ ਕਹਿੰਦੀ ਮੈਂ ਗੱਡੀ ਚਲਾਉਣੀ ਆ, ਦਿਓਰ ਨੂੰ ਕਹਿੰਦੇ ਗੱਡੀ ਨਹੀਂ ਚਲਾਉਣੀ ਆਉਂਦੀ।
ਮੈਂ ਤਾਂ
ਫਿਰ ਤਾਂ ਲੱਗ ਲਏ ਸਿਰੇ।
ਕਣਕ ਦੇ ਵਿੱਚ ਨੇ।
ਮੈਂ ਤਾਂ ਕਹਿੰਦੀ ਜਿਹਨੂੰ ਜ਼ਿਆਦਾ ਪਿਆਰ ਆ ਉਹ ਬਹਿ ਜਾਵੇ ਮੇਰੇ ਨਾਲ।
ਫਿਰ ਤਾਂ ਕਿਸੇ ਨੇ ਵੀ ਨਹੀਂ ਬਹਿਣਾ।
ਸਾਨੂੰ ਨਹੀਂ ਪਿਆਰ ਹੈਗਾ ਜੀ ਤੁਹਾਡੇ ਨਾਲ, ਸਾਨੂੰ ਨਹੀਂ ਹੈਗਾ ਜੀ। ਹਾਂ।
ਹੋਇਆ ਮਨੀ ਆਏ ਪਤੰਦਰ ਤੇ ਆਪਣੇ ਵੀ ਪਾਉਣੀ ਉਹ ਪਾਪੀ ਸਾਈਡ ਜਿਹੜੀਆਂ ਟੀਨਾਂ ਥੋੜੀਆਂ ਰਹਿੰਦੀਆਂ।
ਸ਼ੁਕਰ ਆ ਗਿੰਦੂ ਵੀਰ ਆ ਗਿਆ ਹੈ।
ਹਾਂ, ਇਹ ਤੇ ਬਾਅਦ ਹੁਣ ਆਪਣੇ ਆਉਣਾ ਤਾਂ।
ਚਲੋ।
ਪਰ ਮੈਨੂੰ ਲੱਗਦਾ ਪਤੰਦਰ ਨੇ ਇੱਥੇ ਨਹੀਂ ਰਹਿ ਕਰਦਾ।
ਸਨੀ ਕੇ ਪੈਂਦੇ ਆ? ਅੱਛਾ।
ਸਮਾਨ ਲਿਆਂਦਾ ਪਿਆ ਜੀ ਅੱਧਾ ਮਗਰ ਪਿਆ ਬਾਈ ਦੀ ਅੱਜ।
ਚਲੋ। ਸ਼ਰਤ ਲਾ ਲਾ ਕੇ ਮੈਂ ਹੁਣ ਤੱਕ 7-800 ਬਣਾ ਲਿਆ ਰਵਿੰਦਰ ਨਾਲ। ਉਹਨੇ ਨਹੀਂ ਆਉਣਾ, ਵੀਰੇ ਨੇ ਨਹੀਂ ਆਉਣਾ, ਵੀਰੇ ਨੇ ਨਹੀਂ ਆਉਣਾ।
ਮੈਂ ਹੁਣ ਰਵਿੰਦਰ ਜਾਊਗਾ।
ਨਾ, ਰਵਿੰਦਰ ਨੂੰ ਮਾਫ ਕਰ ਦੇ ਬਸ, ਮੈਂ ਜਿੱਤਣਾ ਚਾਹੁੰਦੀ ਸੀ, ਉਹ ਮੈਂ ਜਿੱਤ ਗਈ।
ਅੱਛਾ।
ਹਾਂ।
ਤੁਹਾਡਾ ਤਾਂ ਕੀ ਮਤਲਬ ਤਾਂ ਬਸ।
ਹਾਂ, ਬਸ ਇਹਨਾਂ ਨੂੰ ਮਨਾਉਣਾ ਤਾਂ ਵੀ ਮੈਂ ਸਹੀ ਤੀ।
ਠੀਕ।
ਇਹ ਮੰਨ ਗਏ ਵੀ ਮੈਂ ਸਹੀ ਤੀ। ਚਲੋ ਠੀਕ ਹੈ ਜੀ, ਫਿਰ ਹੁਣ ਮਿਲਦੇ ਤੁਹਾਨੂੰ ਰੋਪੜ ਜਾ ਕੇ।
ਆ ਤਾਂ ਇੱਕੋ ਹੀ ਆ।
ਕਹਿੰਦੇ ਪਹਿਲਾ ਸੱਦਾ ਨਾਨਕਿਆਂ ਨੂੰ,
ਉਹੀ ਆ ਲਵਪ੍ਰੀਤ।
ਯਾਸਮੀਨ।
ਨਿਆਣਿਆਂ ਦੇ ਨਾਨਕੇ। ਪਹਿਲਾਂ ਇਹਨਾਂ ਦੇ ਬਾਪ ਸਾਨੂੰ ਲੈ ਕੇ ਆਏ ਨਿਆਣਿਆਂ ਦੇ ਨਾਨਕਿਆਂ ਤੋਂ।
ਹਾਂ
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਹਿਲਾ ਸੱਦਾ ਨਾਨਕਿਆਂ ਨੂੰ ਇਹ ਕਿਉਂ ਲੈਣ ਲੱਗੇ ਆ? ਵੈਸੇ ਤਾਂ ਬਈ ਵਿਆਹ ਸ਼ਾਦੀਆਂ ਨੂੰ ਵੀ ਲੈਂਦੇ, ਰੱਬ ਕਰਕੇ ਸਭ ਦੇ ਘਰ ਵਿਆਹ ਸ਼ਾਦੀਆਂ ਹੋਣ, ਕਾਰਜ ਸੰਪੂਰਨ ਕਰਨ ਪ੍ਰਮਾਤਮਾ, ਸਭ ਲੈ ਕੇ ਜਾਣ ਜੀ ਇਹ। ਤੇ ਅਸੀਂ ਡਿਸਾਈਡ ਕੀਤਾ ਵੀ ਜਿਵੇਂ ਸੰਧਾਰੇ ਤਾਂ ਜਾਂਦੇ ਹੀ ਜਾਂਦੇ ਹੁੰਦੇ ਆ ਤਿੰਨੇ ਕੁੜੀਆਂ ਨੂੰ, ਚੌਥਾ ਅਸੀਂ ਨਾਨਕਿਆਂ ਨੂੰ ਸੱਦਾ ਵੀ ਦੇ ਆਈਏ, ਵਿੱਚੇ ਤਿੰਨੇ ਕੁੜੀਆਂ ਨੂੰ ਵੀ ਸੱਦਾ ਦੇ ਕੇ ਆਉਣਾ ਜੀ। ਭਾਈ ਲੋਹੜੀ ਆ, ਧੂਮ ਧਾਮ ਦੇ ਨਾਲ ਆਇਓ, ਬੈਂਡ ਬਾਜਿਆਂ ਦੇ ਨਾਲ ਆਇਓ, ਗੱਜ ਵੱਜ ਕੇ ਆਇਓ, ਐਨ ਪਾਰਲਰਾਂ 'ਚ ਟੌਰ ਸ਼ੋਰ ਕੱਢ ਕੇ ਆਇਓ। ਕਿਉਂ ਭਾਈ ਚਾਅ ਹੁੰਦਾ ਸਭ ਨੂੰ, ਠੀਕ ਹੈ, ਕਿਉਂਕਿ ਜੇ ਹੁਣ ਸਰਦਾਰ ਜੀ ਦੀਆਂ ਭੈਣਾਂ ਐਨ ਤਿਆਰ ਤਿਉਰ ਟੌਰ ਟੂਰ ਕੱਢ ਕੇ ਆਉਂਗੀਆਂ ਤਾਂ ਹੀ ਇਹ ਸਾਨੂੰ ਕੱਲ ਨੂੰ ਪਾਰਲਰ ਦੇ ਵਿੱਚ ਲੈ ਕੇ ਜਾਣਗੇ।
ਹਾਂ।
ਵੀ ਤੁਸੀਂ ਵੀ ਤਿਆਰ ਹੋ ਜਾਓ।
ਓਹੋ, ਅੱਛਾ, ਇਹ ਇੱਕ ਤੀਰ ਸੇ ਦੋ ਨਿਸ਼ਾਨੇ ਹੈ। ਹੈ ਮੰਮੀ, ਦੇਖ ਲਓ।
ਤੇ ਹੁਣ ਪਾਪਾ ਜੀ ਇੱਕ ਕੱਲਾ ਇਹ ਜਿਹਾ ਇਹ ਹੋਰ ਨਹੀਂ ਹੈਗਾ ਨਾਨਕਿਆਂ ਨੂੰ ਸੱਦੇ ਲਈ ਕੁਝ ਹੋਰ ਦਿਖਾ ਦਿਓ, ਦਿਖਾ ਤਾਂ ਦੋ ਮਾੜਾ ਜਿਹਾ,
ਜ਼ਿਆਦਾ ਬੜਾ ਹੋ।
ਦਿਖਾ ਦੋ।
ਦਿਖਾ ਦੋ, ਦਿਖਾ ਦੋ, ਕੋਈ ਨਹੀਂ।
ਦੇਖ ਤਾਂ ਲਈਏ ਆਪਾਂ।
ਨਾਲੇ ਤੁਹਾਡੇ ਕੋਲ ਫੇਸਿਸ ਕੈਨੇਡਾ ਦੇ ਪ੍ਰੋਡਕਟ ਹੈਗੇ?
ਤੇ ਉਹ ਫਾਊਂਡੇਸ਼ਨ ਦੇਖ ਲਈ ਹਨਾ।
ਫਾਊਂਡੇਸ਼ਨ ਉਹ ਵਧੀਆ ਨਹੀਂ ਆਈ ਆਨਲਾਈਨ,
ਹਾਂ, ਤੇ ਹੁਣ ਇਹਦੇ ਵਿੱਚ ਅਸੀਂ ਦੇਖੋ ਮੂੰਗਫਲੀ ਪਾ ਲੈਣੀ ਤੇ ਪਾ ਲੈਣੀ ਆ ਰੋੜੀਆਂ।
ਬਹੁਤ ਮਹਿੰਗੀ ਆ ਉਹ।
ਜਦ ਕਿ ਦੇਖੋ ਹੁਣ ਨਾਨਕਿਆਂ ਮਤਲਬ ਮਾਲਾ ਨੂੰ ਤਾਂ ਸੰਧਾਰਾ ਮਾਸੀ ਮਾਮੇ ਨੇ ਦੇਣਾ ਏ ਤੇ ਆਪਣੇ ਪਿੰਦਰੇ ਮਾਮੇ ਨੇ ਦੇਣਾ, ਠੀਕ ਹੈ। ਅਸੀਂ ਤਾਂ ਚਲੋ ਸੰਧਾਰਾ ਦੇਣਾ ਨਹੀਂ, ਪਰ ਅਸੀਂ ਸੱਦਾ ਦੇ ਕੇ ਆਉਣਾ। ਸੱਦੇ ਦੇ ਰੂਪ ਦੇ ਵਿੱਚ ਅਸੀਂ ਮੂੰਗਫਲੀਆਂ ਪਾ ਲੈਣੀਆਂ ਤੇ ਰਿਓੜੀਆਂ ਪਾ ਲੈਣੀਆਂ, ਨਾਲ ਅਸੀਂ ਸੱਦਾ ਪੱਤਰ ਦੇ ਦੇਣਾ।
ਮੈਨੂੰ ਨਾ ਦੋ ਇੱਕ ਕੌਲੀ ਹੋਰ ਹੋਵੇ ਆ, ਇੱਕ ਕੌਲੀ ਹੋਰ ਹੋਵੇ।
ਸੱਦੇ ਪੱਤਰ ਦੇ ਤੌਰ ਤੇ ਅਸੀਂ ਵੀਡੀਓ ਬਣਾ ਲੈਣੀ ਵੀ ਹਾਂ ਭਾਈ ਲੋ ਨਹੀਂ, ਸੌਰੀ, ਵੀਡੀਓ ਬਣਾਈ ਹੋਈ ਹੈ, ਵੀਡੀਓ ਵਾਲਾ ਕਾਰਡ ਬਣਾਇਆ ਸੌਰੀ ਜੀ, ਅਸੀਂ ਉਹ ਦਿਖਾ ਦੇਣਾ ਜੀ।
ਹੂੰ।
ਤੇ ਹੁਣ ਦੇਖਦੇ ਹਾਂ ਕਿਆ ਬਣਦਾ। ਸਰ
ਵੈਸੇ ਇੱਕ ਗੱਲ ਆ ਊਂ ਭਾਈ, ਛੋਟੀ।
ਦਿਮਾਗ ਲਾਇਆ ਸੀ ਕਿ ਨਹੀਂ?
ਹਾਂ ਹਾਂ, ਦਿਮਾਗ ਤਾਂ ਬਹੁਤ ਆ ਤੁਹਾਡਾ, ਬਹੁਤ ਜ਼ਿਆਦਾ।
ਇਹ ਬਸ ਅਸੀਂ ਕਦੇ ਮਾੜ ਜਾ ਹੀ ਨਹੀਂ ਕਰਿਆ।
ਹਾਂ।
ਇਹ ਆ ਦੇਖ ਚੂੜੀਆਂ
ਹੈ ਮੰਮੀ।
ਮੈਂ ਤੇ ਦੀਦੀ ਬੈਠੇ ਤੇ ਅੱਜ ਜਦ ਅਸੀਂ ਇਕੱਠੇ ਹੁੰਦੀਆਂ ਨਾ, ਅਸੀਂ ਸੋਚਦੀਆਂ ਵੀ ਕਿਵੇਂ ਵੀਡੀਓ 'ਚ ਹੋਰ ਨਿਖਾਰ ਲਿਆ ਸਕਦੀਆਂ ਅਸੀਂ, ਵੀ
ਹੂੰ।
ਜੈਸਮੀਨ, ਆ ਦੇਖ, ਆ ਦੇਖ, ਨਿਖਾਰ ਆਪੇ ਆ ਜਾਣਾ।
ਕੀ ਕਰੀਏ।
ਆ ਚੂੜੀਆਂ ਦੇਖ ਕਿੰਨੀਆਂ ਸੋਹਣੀਆਂ
ਲੈ।
ਸੋਨੇ ਦੀਆਂ।
ਹਾਂ,
ਮੇਰਾ ਇੰਨਾ ਦਿਲ ਕਰਦਾ ਤਾਂ ਦਿੱਲੀ ਤੇ ਲਾਉਂਗੇ, ਮੈਂ ਬਿਮਾਰ ਹੀ ਹੋ ਗਈ ਉੱਥੇ, ਥੱਕੇ ਗਈ ਬਹੁਤ।
ਮੈਂ ਤਾਂ ਇਹਨੂੰ ਬਹੁਤ
ਵੈਸੇ ਨਾ ਮੈਂ ਆਨਲਾਈਨ ਦੇਖੀਆਂ, ਬਹੁਤ ਸੋਹਣੀਆਂ, ਪਰ ਟਾਈਮ ਲੱਗ ਜਾਣਾ ਉਹਨੂੰ ਜਦ ਤੱਕ ਸੋਨਾ।
ਦਿੱਲੀ ਨਾ ਆਪਣੇ ਦੋ ਤਿੰਨ ਕੰਮ ਰਹਿ ਗਏ। ਇੱਕ ਤਾਂ ਮੈਂ ਟਾਰਚ ਲਿਆਣੀ ਤੀ ਕੋਈ ਬੜੀ ਜੀ, ਮਤਲਬ ਚੰਗੀ ਐ ਵੀ ਜਿਹੜੀ, ਮਤਲਬ ਚਾਹੇ ਚਲੋ ਮਾੜੀ ਮੋਟੀ ਮਹਿੰਗੀ ਆਂਦੀ ਪਰ ਚੱਲਦੀ।
ਡੰਗਰਾਂ ਡੁੰਗਰਾਂ ਨੂੰ ਲਾਈਟ ਚੰਗੀ ਤਰ੍ਹਾਂ ਹੁੰਦੀ ਹੋਵੇ।
ਹਾਂਜੀ ਮੰਮੀ, ਹੁਣ ਪਿੱਛੇ ਨਾ ਜਾਂ ਜਵੀ ਬੀਜੀ ਹੋਈ ਤੀ, ਨੀ ਲਗਾਇਆ ਹੁੰਦੀਆਂ ਦੀਆਂ।
ਹੂੰ। ਹਾਂ, ਉਧਰ ਆਪਣੇ ਹੈ ਵੀ ਬਹੁਤ।
ਹਾਂ ਹਾਂਜੀ ਹਾਂ, ਫਿਰ ਤਾਂ ਕਰਕੇ ਮਤਲਬ ਟਾਰਚ ਮੈਨੂੰ ਇੱਕ ਮੁੰਡੇ ਦੀ ਮੰਗਣੀ ਪਈ। ਜੇ ਹਾਂਜੀ ਹਾਂ ਹਾਂ, ਹੈਗੀ ਤਾਂ ਹੈਗੀ, ਉਹ ਉਨੀ ਮਤਲਬ ਤੇਜ਼ ਨਹੀਂ ਤੀ ਉਹ ਲਾਈਟ।
ਨਹੀਂ ਤੂੰ ਆਪਣੀ ਲੈ ਤੂੰ। ਲਾਈਟ ਨਹੀਂ ਕਰ।
ਮੈਂ ਤਾਂ ਪਹਿਲਾ ਸੱਦਾ ਨਾ, ਇਹ ਸਾਈ ਚਿੱਠੀ ਹੈ।
ਇਹ ਸਾਈ ਚਿੱਠੀ ਹੈ ਜੀ, ਉਹ ਸਾਈ ਚਿੱਠੀ ਆ ਭਾਈ।
ਹੈਗੀ ਆ। ਚਲੋ ਕੋਈ ਨਹੀਂ, ਫਿਰ ਹੁਣ ਫਿਰ ਹੋਰ ਤੇ ਦੇਖ ਲੈਂਦੇ ਹਾਂ।
ਫਿਰ ਇੱਕ ਆ, ਫਿਰ ਹੋਰ ਕਿਤੇ ਹੋਰ ਤੇ ਦੇਖ।
ਹੁਣ ਭਾਜੀ ਕੋਲ ਹੈ ਵੀ ਕੇ ਪੀਸ ਆ, ਦੇਖ ਲੈਂਦੇ ਹਾਂ ਹੁਣ ਕਿਸੇ ਹੋਰ ਕੋਲ ਜਾਏ ਉਹਨੇ ਫਿਰ।
ਹੂੰ। ਚਲੋ ਠੀਕ ਆ, ਠੀਕ ਆ।
ਚਲੋ ਲਿਆਓ ਭਾਈ ਨਾਨਕਿਆਂ ਨੂੰ ਸੱਦਾ। ਨਾਨਕੇ ਵਾਲੇ ਸਾਡੇ ਨਾਲ ਫਿਰਦੇ ਆ, ਪਰ ਇਹ ਥੋੜੀ ਜਿਹੀ ਟੌਰ ਕਰਾਉਂਦੇ ਆ ਵੀ ਸਾਨੂੰ ਸਪੈਸ਼ਲ ਸੱਦਾ ਦੇ ਕੇ,
<laughs> ਹਾਂ।
ਮੈਂ ਮੰਮੀ ਨੂੰ ਫੋਨ ਕਰਿਆ ਕੱਲ,
ਇਸ ਕਰਕੇ ਹੁਣ
ਅੱਛਾ, ਡੈਡੀ ਕਹਿੰਦੇ ਮੈਂ ਸੂਟਾਂ ਵਾਲਿਆਂ ਕੋਲ ਬਹਿੰਦਾ।
ਪਹਿਲਾਂ ਡੈਡੀ ਸੁਨਿਆਰੇ ਕੋਲ ਬੈਠੇ ਸੀ,
ਹੂੰ।
ਨਹੀਂ ਨਹੀਂ ਨਹੀਂ, ਆਹ ਠੀਕ ਆ ਏਦਾਂ ਦਾ ਕੁਛ।
ਪਹਿਲਾ ਸੱਦਾ ਨਾਨਕਿਆਂ ਨੂੰ।
ਪਰ ਇਹ ਚ ਜੇ
ਭਾਜੀ ਅਸੀਂ ਨਾ ਮੂੰਗਫਲੀਆਂ ਤੇ ਰੋੜੀਆਂ ਪਾ ਕੇ ਦੇਣੀਆਂ ਉਹਨਾਂ ਨੂੰ, ਵੀ ਸਮਝ ਲਓ ਲੋਹੜੀ ਮਨਾਉਣ ਲੱਗੇ ਆ ਆਪਾਂ।
ਰੋੜੀਆਂ ਨਹੀਂ ਹੁੰਦੀਆਂ,
ਉਹ ਚ ਪਾ ਕੇ ਦੇ ਦਿਓ।
ਹਾਂ,
ਹਾਂ, ਨਹੀਂ ਗੱਲ ਠੀਕ ਹੈ ਦੀ ਵੀਰ Ravinder।
ਰਿਓੜੀਆਂ ਹੁੰਦੀਆਂ ਜੀ, ਇਹ ਰੋੜੀਆਂ ਕਹੀ ਜਾਂਦੀ।
ਸਾਡੇ ਰੋੜੀਆਂ ਹੀ ਕਹਿੰਦੇ ਆ ਤੁਹਾਡੇ ਰੇ।
ਰੇਵੜੀਆਂ ਕਹਿੰਦੇ ਆ, ਰੇਵੜੀਆਂ ਤੇ ਰਿਓੜੀਆਂ।
ਆ ਦੇਖੋ, ਆ ਦੇਖੋ,
ਹਾਂ
ਰਿਓੜੀ।
ਆਪਾਂ ਰੋੜੀਆਂ ਤੇ ਰਿਓੜੀਆਂ 'ਚ ਫਰਕ ਹੈ।
ਇਹਨਾਂ ਦੇ ਵੀ ਲੱਗਦਾ, ਤੁਹਾਡੇ ਵੀ ਲੱਗਦਾ। ਭਾਜੀ ਏਦਾਂ ਦਾ ਕੁਝ ਹੋਰ ਦਿਖਾ ਦਿਓ, ਉਹ ਸੋਹਣਾ ਹੈ, ਆਹ ਰਹਿਣ ਦੋ,
ਹਾਂ।
ਕੋਈ ਚੱਕਰ ਨਹੀਂ ਜੀ, ਇਹਦੇ 'ਚ ਤਾਂ ਇਹ ਡਿਜ਼ਾਈਨ ਹੈ।
ਆਹ ਵਧੀਆ ਲੱਗਿਆ।
ਬਾਕੀ ਜਿਹਦੇ ਤੁਹਾਨੂੰ ਪੀਸ ਜ਼ਿਆਦਾ ਚਾਹੀਦੇ ਆ ਤਾਂ ਔਨ ਆਰਡਰ ਮੰਗਵਾਵਾਂਗੇ।
ਨਹੀਂ, ਔਰ ਹੋਰ ਦਿਖਾ ਦਿਓ ਨਾਨਕਿਆਂ ਨੂੰ ਸੱਦੇ ਵਾਲਾ।
ਇਸ ਵਕਤ ਆਹੀ ਹੈ, ਇਸ ਵਕਤ
ਅੱਛਾ, ਇਸ ਵਕਤ ਇੱਕ ਹੀ ਹੈ।
ਪੀਸ ਆ ਬਈ ਮਤਲਬ।
ਅਵੇਲੇਬਲ ਹੀ ਹੈ।
ਇੱਕੋ ਪੀਸ ਹੈ ਨਾ ਕੋਲ।
ਅੱਛਾ, ਚਲੋ ਜੇ ਇਹ ਕਿੰਨੇ ਕੁ ਦਾ ਲੱਗ ਜੂ ਆਪਾਂ ਨੂੰ?
ਇਹ ਅਸੀਂ ਵੇਚਦੇ ਹਾਂ ਜੀ ਵੈਸੇ।
ਆ ਲੱਗੀ ਵੀ ਹੈ।
ਕੱਢ ਕੇ ਦਿਖਾਓ ਮਾੜਾ ਜਿਹਾ।
ਨਹੀਂ,
ਚਿੱਟ ਜੀ।
ਆਪਾਂ ਨੂੰ ਨਾ ਵੈਸੇ ਬਣਵਾਉਣੀ ਚਾਹੀਦੀ ਹੈ ਘਰੇ।
ਹਾਂ, ਬਾਹਰ ਕੱਢ ਕੇ ਦਿਖਾਇਓ ਮਾੜਾ ਜਿਹਾ ਇਹਨੂੰ ਇੱਕ ਵਾਰ। ਵੈਸੇ ਊਂ ਚਾਹੀਦੀ ਆ, ਸਿਸਟਮ ਇਹ ਬਣਿਆ ਵਾ। ਹਾਂ, ਹੁਣ ਦਿਖੀ ਨਾ ਇਹਦੀ ਲੁੱਕ ਐਨ ਘੈਂਟ ਆ।
ਇਹ 450 ਦਾ ਪੀਸ ਲੱਗੇਗਾ ਜੀ।
ਠੀਕ ਆ।
450 ਦਾ ਪੀਸ।
ਸਾਈਡ ਪਰ ਕੱਢ ਲੈਨੇ ਉਹ, ਠੀਕ ਆ, ਥੋੜਾ ਜਿਹਾ ਹੋਰ ਲੈਸ ਹੋ ਜਾਣਾ ਮੈਨੂੰ ਪਤਾ ਭਾਜੀ ਦਾ। ਤੇ ਭਾਜੀ ਹੁਣ ਮੇਰੀ ਗੱਲ ਸੁਣੋ, ਹੁਣ ਕੋਈ ਇਹੋ ਜਿਹੀ ਚੀਜ਼ ਦੇ ਦਿਓ ਜਿਹਦੇ ਪਰ ਲਿਖਿਆ ਨਾ ਹੋਵੇ ਕੁਝ ਵੀ, ਇਹੋ ਜਿਹਾ ਹੀ ਹੈਂਪਰ ਕੁਝ ਵੀ।
ਹੈਂਪਰ ਇਹੋ ਜਿਹਾ ਤਾਂ ਤੁਹਾਨੂੰ ਆਪ ਬਣਵਾਉਣੇ ਪੈਣਗੇ ਜੀ।
ਮੇਰੀ ਗੱਲ ਸੁਣੋ। ਪਹਿਲਾ ਸੱਦਾ ਹੈਗਾ ਆ ਲਾਲ ਕੱਪੜੇ ਦਾ, ਨਾਨਕੀਆਂ ਹਟਾ ਕੇ ਬੂਆ ਦਾ ਲਿਖ ਦੋ।
ਹਾਂ ਜੀ, ਦੇਖ।
ਸਹੀ ਗੱਲ।
ਆ ਸਾਡੇ ਕੋਲ ਆਹ ਚੀਜ਼ ਅੱਜ ਕੱਲ ਚੱਲ ਰਹੀ ਹੈ, ਅਸੀਂ ਭੇਜ ਰਹੇ ਹਾਂ, ਸਪੇਨ ਜਾਣੀ ਹੈ ਸਾਡੇ ਕੋਲ।
ਨਹੀਂ ਜੀਜਾ, ਵਿਆਹ ਨਹੀਂ ਹੈਗਾ ਭਾਜੀ।
ਮੈਂ ਦੱਸ ਰਿਹਾ, ਸੁਣ ਤਾਂ ਲਓ ਜੀ।
ਹਾਂ, ਨਹੀਂ ਨਹੀਂ, ਚੀਜ਼ ਤਾਂ ਦੇਖੋ।
ਛੱਜ ਲੈ ਕੇ, ਛੱਜ ਦੇ ਵਿੱਚ ਨਾਲ ਪੱਖੀ ਰੱਖ ਕੇ, ਜਿਵੇਂ ਭੈਣ ਦਾ ਟਾਗ ਹੈ, ਨਾਲ ਰਿਓੜੀਆਂ ਦੀ ਪੈਕਿੰਗ ਕਰਕੇ ਪਾ ਰਹੇ ਹਾਂ। ਅਬ ਛੱਜ ਮੰਗਾਏ ਹੋਏ 100 ਪੀਸ, ਕਿਸੇ ਦਾ ਦੇਣਾ ਹੈ। ਉਹਨਾਂ ਨੇ ਲੋਹੜੀ ਤੇ ਹੀ ਦੇਣਾ।
ਜੇ ਹੁਣ ਮੈਨੂੰ ਇਸ ਟਾਈਮ ਤਿੰਨ ਛੱਜ ਚਾਹੀਦੇ ਹੋਣ?
ਮਿਲ ਜੂਗੇ।
ਦਿਖਾਇਓ ਤਾਂ ਮਾੜਾ ਜਿਹਾ।
ਲੈ।
ਜ਼ਰੂਰੀ।
ਅੱਛਾ, ਇਹਨਾਂ ਪਰ ਅਲੱਗ-ਅਲੱਗ ਲਿਖਿਆ ਹੋਇਆ, ਜੀਜਾ ਆ ਗਿਆ, ਭੈਣ ਆ, ਸਹੇਲੀ ਆ ਗਈ, ਆ ਸਹੇਲੀ ਤੇ ਇੱਧਰ ਨਾਨਾ ਆ ਗਿਆ ਜੀ, ਇੱਧਰ
ਦੇਖ ਲੈਂਦੇ ਆ।
ਜੇ ਤਾਂ ਗਰਮੀਆਂ ਹੁੰਦੀਆਂ ਫਿਰ ਤਾਂ ਪੱਖੀਆਂ ਫੜਾ ਵੀ ਦਿੰਦੇ।
ਨਾਨੀ।
ਨਹੀਂ, ਕੋਈ ਚੱਕਰ ਨਹੀਂ ਹੈਗਾ ਦੀਦੀ, ਸਿਆਲੇ
ਜਿਹਨੂੰ ਹਵਾ ਲੱਗੀ ਉਹਨੇ ਹੀ ਹੇਠਾਂ ਬਹਿ ਜਾਣਾ।
ਇਹ ਕਲਚਰ ਹੈ ਇਹ।
ਸ਼ਾਦੀ ਵਾਲਾ ਘਰ, USA ਵਾਲੇ।
ਛੱਜ ਹੈ ਨਾ ਜੀ, ਇਹਦੇ ਵਿੱਚ ਤੁਸੀਂ ਸਾਰੇ ਆਪਣੀ ਰੇਵੜੀਆਂ ਰੂੜੀਆਂ ਲਾ ਕੇ ਪੈਕ ਕਰਕੇ ਜੀ, ਨਾਲ ਇਹ ਟੈਗ ਉੱਪਰ ਐ ਰੱਖ ਦੇਣਾ।
ਅੱਛਾ।
ਕਿੰਨੀ ਮਾਇਆ ਬਣਦੀ ਇਹਨਾਂ ਦੋਨਾਂ ਦੀ?
ਕਿਹਦੀ ਜੀ? ਜਿਵੇਂ ਆਹ ਛੱਜ ਹੈ, ਇਹ ਛੱਜ ਤੁਹਾਨੂੰ ਪੈਣਾ ਜੀ 200 ਰੁਪਏ ਦਾ ਜੀ।
ਛੱਜ ਲੈ ਲਈ ਇੱਕ ਮੰਨ ਲਓ।
ਤੇ ਆਹ ਪੱਖੀ ਪੈਣੀ 250 ਦੀ।
250 ਦੀ।
ਸਹੀ ਆ ਊਂ ਤਾਂ।
ਕਿਉਂਕਿ ਇਹਦਾ ਮੰਤਵ ਹੈ ਛੱਜ ਦਾ।
ਸਾਢੇ ਚਾਰ।
ਹਾਂ, ਨਾਲ ਜੋੜਦੀ ਆ ਚੀਜ਼ ਇਹ।
ਇਹਦਾ
ਸੱਭਿਆਚਾਰ ਨਾਲ ਚੀਜ਼ ਜੋੜਦੀ ਹੈ। ਇਹ ਅਸੀਂ ਸਪੇਨ ਭੇਜਣੀ ਹੈ। ਇਹ ਬੰਦੇ ਦਾ ਕਾਰਟੂਨ ਆਇਆ ਹੋਇਆ, ਦੇਖੋ ਪੈਕ ਹੈ।
ਜੇ ਇਸ ਟਾਈਮ
ਅੱਛਾ, 100 ਪੀਸ ਭੇਜਣੇ ਭਾਜੀ ਹੈ?
100 ਪੀਸ, ਹਾਂਜੀ।
ਮੈਨੂੰ ਤੁਸੀਂ ਹੁਣ ਮੈਨੂੰ ਚਾਰ ਪੀਸ ਦੇ ਕੇ ਤੋਰ ਦੋਗੇ?
ਇਹ ਉੱਥੇ
ਹਾਂਜੀ ਹਾਂਜੀ, ਜਿੰਨੇ ਮਰਜ਼ੀ ਲਓ ਜੀ।
ਇਹ ਉੱਥੇ ਕੋਈ ਸ਼ਾਪ ਹੋਣੀ ਉਹਨਾਂ ਨੇ ਮੰਗਾਇਆ ਵਾ?
ਨਹੀਂ ਜੀ, ਉਹਨਾਂ ਨੇ ਆਪਣਾ ਸਪੇਨ ਦੇ ਵਿੱਚ ਇਹ ਆਪਣੇ ਲੋਹੜੀ ਫੈਸਟੀਵਲ ਮਨਾਉਣ ਤੋਂ ਬਾਅਦ ਸਭ ਨੂੰ ਗਿਫਟ ਪੈਕਿੰਗ ਇਸ ਤਰ੍ਹਾਂ ਇੰਡੀਅਨ ਕਲਚਰ ਚ ਦੇਣੀ ਹੈ ਮਤਲਬ।
ਹੂੰ। ਅੱਛਾ ਅੱਛਾ ਅੱਛਾ।
ਜਿਵੇਂ ਆ ਉਹਨਾਂ ਨੇ ਆ ਦੇਖੋ, ਆ ਭੇਜਣਾ ਜੀ, ਨਾਨਾ ਨਾਨੀ, ਸਹੇਲੀ, ਭੈਣ ਜੀਜਾ, ਠੀਕ ਹੈ ਜੀ, ਭਰਾ ਭਾਬੀ, ਭੂਆ ਫੁੱਫੜ, ਭੂਆ ਫੁੱਫੜ, ਭਰਾ ਭਰਜਾਈ, ਭਰਾ ਭਾਬੀ, ਠੀਕ ਹੈ ਜੀ, ਤਾਇਆ ਤਾਈ,
ਹਾਂ, ਭੈਣ, ਭਰਾ, ਹੂੰ, ਫੁੱਫੜ, ਹੂੰ, ਹਾਂ, ਲਾੜਾ
ਲਾੜਾ ਲਾੜੀ, ਭੈਣ ਜੀਜਾ, USA ਵਾਲੇ, ਕੈਨੇਡਾ ਵਾਲੇ, ਸਾਰੇ ਮਿਲ ਜੂਗੇ ਇਹਦੇ ਚ।
USA ਵਾ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਚਲੋ ਆਪਾਂ ਇਹਦੇ ਤੇ ਲਿਖਾਉਂਗੇ ਆ।
ਇੱਥੇ ਤਾਂ ਤੁਹਾਨੂੰ ਮਿਲ ਜਾਣਾ ਤਾਇਆ ਤਾਈ ਭੂਆ ਫੁੱਫੜ ਜੋ ਚਾਹੀਦਾ ਤੁਹਾਨੂੰ ਸਾਰਾ ਮਿਲ ਜਾਣਾ ਲਿਖਿਆ ਹੋਇਆ।
ਲਿਖਾਉਣ ਦੀ ਲੋੜ ਹੀ ਨਹੀਂ। ਸਰ ਐਦਾਂ ਹੋ ਸਕਦਾ?
ਤਾਏ ਤੂਏ ਚਾਹੀਦੇ ਆ, ਲੈ ਜਾਓ।
ਨਹੀਂ, ਤਾਏ ਨਹੀਂ ਹੈਗੇ। ਦੇਖੋ, ਭੂਆ ਫੁੱਫੜ ਵਾਲੀਆਂ ਆਪਾਂ ਤਿੰਨ ਲੈ ਲੈਂਦੇ ਆ, ਠੀਕ ਆ?
ਹਾਂ। ਹੂੰ।
ਮਾਲ ਵਾਲੇ ਨੂੰ ਆ ਲੈ ਲੈਂਦੇ ਆ।
ਅੱਛਾ, ਦੇਖ ਲਓ।
ਹਾਂ ਨਾ ਮੰਮੀ, ਤੂੰ ਖੁਸ਼ ਹੈ ਜੇ ਤੈਨੂੰ ਆ ਦੇ ਦੀ?
ਮੈਂ ਇੰਨੇ ਪੈਸੇ ਨਹੀਂ ਲਵਾ ਕੇ ਖੁਸ਼।
ਉਹ ਮੇਰੀ ਗੱਲ ਸੁਣੋ, ਆਹ ਲੈਨੇ ਤਾਂ ਵੀ ਉਨੀ ਰੇਂਜ ਚ ਪੈਂਦਾ, ਆਹ ਦੋਹੇ ਚੀਜ਼ਾਂ ਲੈਨੇ ਤਾਂ ਵੀ ਉਨੀ ਰੇਂਜ ਚ ਪੈਂਦੇ ਆ।
ਇਹਦੇ 'ਚ ਇਹ ਹੈ ਜੀ ਕਿ ਜਿਵੇਂ ਤੁਸੀਂ ਕੁੜੀਆਂ ਨੂੰ ਦੇਣਾ, ਇੰਨਾ ਕੁ ਸਮਾਨ ਦੇ ਵੀ ਨਾ ਸਰਦਾ ਨਹੀਂ ਕੁੜੀਆਂ ਨੂੰ।
ਨਹੀਂ, ਉਹ ਤਾਂ ਗੱਲ ਸਹੀ ਆ।
ਇਹਦੇ ਤੁਸੀਂ ਕਿਲੋ ਕਿਲੋ ਖੰਡ ਚੀਜ਼ ਪਾ ਕੇ ਐ ਬਣਾਓਗੇ, ਚੀਜ਼ ਭਰੀ ਲੱਗਦੀ ਹੈ।
ਹੂੰ।
ਹੂੰ।
ਨਹੀਂ ਹਾਂ
ਨਾਲੇ ਆਪਣਾ ਸੱਭਿਆਚਾਰ ਦਿਖਦਾ ਇਹਦੇ 'ਚ, ਹੋਰ ਕੁਝ ਵੀ ਨਹੀਂ ਹੈ।
ਨਹੀਂ ਨਾਲੇ ਸੰਧਾਰਾ।
ਨਾਲੇ ਜੇ ਨਾ ਕਣਕ ਛੱਟਣੀ ਹੋਵੇ
ਨਾਲੇ ਇੱਕ ਗੱਲ ਦੱਸੋ, ਇੰਨੀ ਕੁ ਚੀਜ਼ ਤੁਸੀਂ ਕੁੜੀਆਂ ਨੂੰ ਪਾ ਕੇ ਦੋਗੇ ਨਾ, ਕਿਸੇ ਜਿਹਦੇ ਘਰ ਦੇ ਜੀ ਚਾਰ ਹੋਣਗੇ ਤਾਂ ਕਿਆ ਸੰਘ ਨੂੰ ਲੱਗਣੀ ਉਹਦੇ ਨਾਲ।
ਹਾਂ।
ਨਾ, ਇਹ ਤਾਂ ਲਿਫਾਫੇ ਚ ਪਾ ਕੇ।
ਨਾ, ਆਏ ਤਾਂ ਅਸੀਂ ਲਿਫਾਫਿਆਂ 'ਚ ਪਾ ਕੇ ਵੀ ਦੇਣੀ ਆ, ਉਹ
ਉਹ ਫਿਰ ਗੱਲ
ਉਹ ਇਹ ਤਾਂ ਇੱਕ ਡੈਸ਼ ਜੀ ਬਣਾਉਣੀ ਆ
ਗੱਲ ਕਰਦੇ ਆ।
ਜਦ ਤੁਸੀਂ ਦਿਖਾਣੀ ਹੈ ਨਾ ਤਾਂ ਉਹਨੇ ਆਹੀ ਸੋਚਣਾ ਕਿ ਆਹੀ ਦਿੱਤੀ ਹੈ, ਕਿਸੇ ਨੇ ਇਹ ਨਹੀਂ ਸੋਚਣਾ ਕਿ ਇੰਨੀ ਬੜੀ ਦਿੱਤੀ ਹੈ।
ਬਸ। ਨਹੀਂ ਦਿੱਤੀ ਲਾਗ ਲਾਗ ਲਫਾਫੇ।
ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਸੀ।
ਨਹੀਂ, ਉਹਨੂੰ ਪਹਿਲਾਂ ਕਹਿ ਦੂੰਗੇ ਨਾ ਵੀ ਆ ਲਫਾਫਾ ਵੀ ਭਾਈ ਤੇਰਾ ਹੀ ਆ, ਪਰ ਪਹਿਲਾਂ ਤੂੰ ਆ ਚੀਜ਼।
ਹੁਣ ਤੁਸੀਂ ਦੇਖੋ ਕਿਸ ਤਰ੍ਹਾਂ ਕਰਨਾ ਜੀ,
ਹਾਂ,
ਹਾਂ
ਸਾਡੇ ਕੋਲ ਤਾਂ ਹਰ ਚੀਜ਼ ਅਵੇਲੇਬਲ ਹੋ ਜੂਗੀ।
ਬਿਲਕੁਲ ਬਿਲਕੁਲ।
ਤੇ ਸਰ, ਪਹਿਲਾਂ ਤੁਸੀਂ ਮਾੜਾ ਜਿਹਾ ਆਫ ਕੈਮਰਾ ਡਿਸੀਜਨ ਲੈ ਲਓ, ਦੇਖੋ ਕੀ ਕਰਨਾ।
ਲਓ ਜੀ, ਫਿਰ ਹੁਣ ਕਰ ਲਈਏ ਭਾਈ ਪਹਿਲਾਂ ਸਿਲੈਕਟ ਕਿਆ ਕਰਨਾ ਹੈ, ਚੀਜ਼ ਕਿਹੜੀ ਲੈਣੀ। ਲਓ ਜੀ ਭਾਈ। ਹਾਂ,
ਨੀਂਦ ਆਉਣ ਵਾਲੇ ਬਾਬਾ ਜੀ ਮਿਲ ਜਵੇ।
ਫੁੱਫੜ ਖੋ ਗਿਆ, ਫੁੱਫੜ ਖੋ ਗਿਆ।
ਫੁੱਫੜੇ ਹੋ ਗਿਆ ਯਾਰ।
ਇਹ ਭੂਆ।
ਫੁੱਫੜ ਜੀ, ਤੁਸੀਂ ਰਸੋ ਨਾ।
ਫੁੱਫੜ ਵੈਸੇ ਵੀ ਵਿਆਹ 'ਚ ਰੁੱਸ ਜਾਂਦਾ।
ਹਾਂ, ਸਹੀ ਗੱਲ ਆ।
ਪਰ ਕਰਮਾਂ ਨਾਲ ਸਾਡੇ ਫੁੱਫੜ ਠੀਕ ਆ ਨਿਆਣਿਆਂ ਦੇ। ਹਾਂ,
ਹਾਂ,
ਕੈਨੇਡੇ ਵਾਲੇ, ਕੈਨੇਡਾ ਵਾਲੇ,
ਮੇਰਾ ਫੁੱਫੜ ਵੀ ਵਧੀਆ ਭਾਈ।
ਨਾਨਕੇ।
ਨਾਨਕੇ,
ਨਾਨਕੇ।
ਹੈਂ, ਵਾਹ ਜੀ ਵਾਹ ਭਾਜੀ, ਆਹ ਤਾਂ ਯਾਰ ਚੀਜ਼ਾਂ ਹੀ ਪਹਿਲੀ ਵਾਰ ਦੇਖੀਆਂ।
ਦਾਦਕੇ, ਭੂਆ ਫੁੱਫੜ ਜੀ।
ਭੂਆ ਫੁੱਫੜ ਖੋ ਗਏ, ਦੋ ਭੂਆ ਫੁੱਫੜ ਤਾਂ ਮਿਲ ਗਏ।
ਹੁਣ ਫਿਰ ਐ ਕਰੋ,
ਕਿਆ ਤੁਹਾਨੂੰ
ਐਦਾਂ ਕਰਦੇ ਆ,
ਭੂਆ ਨਹੀਂ ਲੈ ਕੇ ਅੱਜ ਦੇਣੇ ਆ,
ਜੀਜਾ ਭੈਣ ਲਿਖ ਲਓ।
ਚਾਹੀਦਾ ਕਦੋਂ ਹੈ?
ਹੁਣੇ ਚਾਹੀਦਾ ਹੈ। ਕੱਲ ਨੂੰ ਅਸੀਂ ਦੇਣੇ ਵੰਡਣੇ ਸ਼ੁਰੂ ਕਰਨੇ ਆ ਇਹ।
ਉਹ ਐਦਾਂ ਕਰਦੇ ਆ।
ਜੀਜਾ ਭੈਣ।
ਨਹੀਂ, ਜੀਜਾ ਭੈਣ ਲੈ ਲਓ ਇੱਕ।
ਹਾਂ,
ਆ
ਨਹੀਂ,
ਤੁਹਾਨੂੰ ਦੇ ਦਿੰਦੇ ਆ, ਕੱਲ ਨੂੰ ਮਿਲ ਜੂਗੀ, ਕੱਲ ਨੂੰ ਜਾਂ ਪਰਸੋਂ ਨੂੰ।
ਉਹ ਫਿਰ
ਹੁਣ ਇੱਕ ਤੋਂ
ਬੜੀ ਗੱਲ।
ਚੱਕਰ ਤਾਂ ਉਹੀ ਪੈ ਜਾਣਾ।
ਹਟ ਕੇ ਜਾਵਾਂਗੇ ਨਹੀਂ ਤਾਂ।
ਨਹੀਂ, ਹੁਣ ਨਵੇੜ ਦਿੰਨੇ ਆ।
ਐਂ ਕਰਦੇ ਆ, ਦੋ ਭੂਆ ਫੁੱਫੜ ਹੋ ਗਏ, ਇੱਕ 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 ਦੀਦੀ ਰਾਂ ਨੂੰ ਆਪਾਂ ਸੱਦਾ ਆਪਣੇ ਵੱਲ ਤੇ ਦੇ ਦੇਣਾ ਜੀਜੇ।
ਇੱਕ ਨੂੰ ਭੈਣ ਜੀਜਾ,
ਹਾਂ, ਭੈਣ ਜੀਜਾ।
ਹਾਂ, ਇਹ ਦੇ ਦਿੰਦੇ ਆ। ਹਾਂ, ਠੀਕ ਆ, ਠੀਕ ਆ,
ਹਾਂ, ਉਹ ਮੈਂ ਵੀ ਤਾਂ ਉਹੀ ਕਹਿੰਦੀ, ਭੈਣ
ਬਿਲਕੁਲ।
ਠੀਕ ਆ, ਕੋਈ ਚੱਕਰ ਨਹੀਂ, ਦੇ ਦੋ।
ਹਾਂ
ਮੇਰੀ ਗੱਲ ਸੁਣ।
ਜੀਜਾ ਲੈ ਲਓ, ਨਹੀਂ ਭੈਣ ਲੈ ਲਓ।
ਆ, ਹਾਂ ਆ ਆ ਗਿਆ ਨਾਲੇ ਰੰਗ।
ਭੈਣ ਜੀਜਾ ਹੀ ਦਊਂਗਾ ਜੀ। ਆ ਲਓ ਜੀ, ਆ ਲਓ ਜੀ,
ਹੋਣਾ ਤੂੰ ਬਸ ਮੁੜ ਕੇ ਨਹੀਂ ਲੱਗਣਾ।
ਲਓ ਜੀ ਭੈਣ ਜੀਜਾ।
ਭੈਣ ਤੇ ਜੀਜਾ ਵੀ ਲਓ ਜੀ।
ਹਾਂ ਹਾਂ, ਠੀਕ ਹੈ।
ਹਾਂ,
ਹੋਰ ਦੱਸੋ ਜੀ।
ਲੈ ਕੇ ਲੱਗੇ ਹੋਣਗੇ।
ਬੇਟਾ ਟਾਈਮ ਲੱਗੂਗਾ, ਹੋ ਤਾਂ ਜਾਊਗਾ ਬੇਟਾ, ਟਾਈਮ ਲੱਗੇਗਾ
ਤੇ ਹੁਣ
ਤੇ ਉਹਨੂੰ ਵੀ ਟਾਈਮ ਲੱਗੇਗਾ, 5-10 ਮਿੰਟ ਲੱਗਣਗੇ ਜੀ। ਛੱਜ ਕਿੰਨੇ ਦਵਾਂ ਜੀ?
ਛੱਜ ਦੇ ਦਿਓ ਸਾਨੂੰ ਹੁਣ ਤਿੰਨ।
ਤਿੰਨੇ ਛੱਜ ਦੇ ਦੋ।
ਤਿੰਨ ਆਪਣੇ ਛੱਜ ਹੋ ਗਏ, ਤਿੰਨ ਹੋ ਗਈਆਂ ਪੱਖੀਆਂ, ਹਨਾ,
ਹੂੰ।
ਭਾਈ ਸਾਹਿਬ ਆਏ ਸੀ ਤੁਹਾਡੇ ਨਾਲ ਕਿਹਾ।
ਭੂਆ ਫੁੱਫੜ ਨੂੰ ਸੱਦਾ ਦੇਣ ਨੂੰ।
ਕਹਿੰਦੇ ਜਗ੍ਹਾ ਨਹੀਂ ਕਿੰਨਾ।
ਤੇ ਆਹ ਵਾਲਾ ਸੱਦਾ ਹੋ ਗਿਆ ਜੀ ਨਾਨਕਿਆਂ ਦਾ, ਠੀਕ ਹੈ।
ਠੀਕ ਆ, ਇਹ ਕਿਸੇ ਨੂੰ ਨਾ ਦਿਖਾਇਓ ਹਲੇ, ਇਹ ਸਰਪ੍ਰਾਈਜ਼ ਹੀ ਮਿਲੇ ਸਭ ਨੂੰ ਜਾ ਕੇ।
ਓਕੇ ਆ ਜੀ ਕੰਮ। ਅੱਛਾ,
ਹਾਂ,
ਮੰਮੀ ਮਾਸੀ ਨੂੰ ਨਾ ਦੱਸੀ।
ਨਹੀਂ ਦੱਸ,
ਤੇ ਇਹ ਜੀ ਮੜਾ ਜਿਹਾ
ਭੈਣਾਂ ਨੂੰ ਵੀ ਨਹੀਂ ਹਜੇ ਦੱਸਣਾ ਕੁਛ, ਪਰ ਉਹਨਾਂ ਨੇ ਵੀਡੀਓ ਦੇਖ ਲੈਣੀ।
ਭੈਣਾਂ ਨੂੰ ਵੀ ਨਹੀਂ ਦੱਸ।
ਕੱਲ ਨੂੰ ਤਾਂ ਦੇਣੇ ਸ਼ੁਰੂ ਕਰਨੇ, ਹਲੇ ਤਾਂ ਅਪਲੋਡ ਹੋਊਗੀ ਵੀਡੀਓ।
ਠੀਕ ਆ, ਆ ਇਹ ਵੀ ਗੱਲ ਠੀਕ ਆ।
ਤੁਸੀਂ ਪਹਿਲਾਂ ਭੇਜ ਦਿਓ, ਬਾਅਦ ਚ ਵੀਡੀਓ ਛੱਡ ਦਿਓ
ਆ ਲਓ,
ਆਹ ਵਾਲੀ ਵੀਡੀਓ ਬਾਅਦ ਵਿੱਚ ਛੱਡਾਂਗੇ।
ਜੇ ਤੁਸੀਂ ਸਰਪ੍ਰਾਈਜ਼ ਹੀ ਰੱਖਣਾ।
ਕਿਉਂਕਿ ਇਹਨਾਂ ਨੂੰ ਆਪਾਂ ਸੂਟ ਸਲਾਣੇ ਨੂੰ ਦੇ ਦੇਣੇ,
ਹਾਂ, ਦੇਖਿਓ ਉਧਰ ਮਾੜਾ ਜਿਹਾ।
ਪਿੱਛੇ ਇੱਕ ਮਿੰਟ
ਹਾਂ,
ਆਪਾਂ ਨੂੰ ਸੂਟ ਸਿਉਣ ਨੂੰ ਦੇ ਦੇਣੇ ਉਹਨਾਂ ਨੂੰ ਬਿਜਲੀਆਂ ਬਿਜਲੀਆਂ
ਤੇ ਲਓ ਜੀ, ਤਿੰਨ ਹੋ ਗਏ ਆਪਣੇ ਛੱਜ।
ਲਓ।
ਆਪਾਂ ਨੇ ਪੁਰਾਣਾ ਕਲਚਰ ਇਸ ਚੀਜ਼ 'ਚ ਪਹਿਲ ਰੱਖੀ ਆ।
ਤੇ ਭਾਜੀ ਮੈਨੂੰ ਉਹ ਲਿਫਾਫੇ ਜੇ ਵੀ ਦੇ ਦਿਓ ਜਿਹਦੇ 'ਚ ਮੈਂ ਮੂੰਗਫਲੀਆਂ ਰੋੜੀਆਂ ਪੈਕ ਕਰੂੰਗੀ।
ਉਹ ਤੁਸੀਂ ਜੀ ਲੋਕ ਵਾਲੇ ਲਿਫਾਫੇ ਉੱਤੋਂ ਲੈਣੇ ਆ, ਜਿਹਦੇ ਕੋਲੋਂ ਤੁਸੀਂ ਕੀ ਕਹਿੰਦੇ ਆ ਮੂੰਗਫਲੀਆਂ ਵਗੈਰਾ ਲਓਗੇ।
ਉਹ ਤੋਂ ਮਿਲ ਜੂਗੇ ਲਾਓ ਕਾਲੇ ਲਿਫਾਫੇ,
ਨਹੀਂ ਮਿਲੂਗੇ ਤਾਂ ਥਾਣੇ, ਸਿਟੀ ਥਾਣੇ ਦੇ ਸਾਹਮਣੇ ਹੈ ਲਿਫਾਫੇ ਵਾਲਾ, ਉਹ ਤੋਂ ਲੈ ਲਓ।
ਉਹ ਜਿਹੜਾ ਲਿਫਾਫੇ ਵਾਲਾ। ਹਾਂ,
ਐਕਚੁਅਲੀ ਨਾ ਤੁਹਾਨੂੰ ਲੋਕ ਵਾਲੀ ਚੀਜ਼ ਚਾਹੀਦੀ ਹੋਣੀ ਨਾ ਕਿ ਤੁਹਾਡੀ ਏਅਰ ਟਾਈਟ ਚੀਜ਼ਾਂ ਖਰਾਬ ਨਾ ਹੋਣ।
ਬਸ ਵੀ ਬਾਹਰ ਨਾ ਨਿਕਲੇ।
ਹਵਾ ਵੀ ਨਾ ਲੱਗਾ।
ਉਹ ਲੋਕ ਵਾਲੀ ਤਰ੍ਹਾਂ ਨਾ
ਹਾਂ, ਸਟਿਚ ਜੇ ਹੋ ਜਾਂਦਾ।
ਸਰ ਪਤਾ ਕਰ ਲਿਆ ਜੀ, ਹੁਣ ਤੁਹਾਨੂੰ ਪਤਾ ਲੱਗ ਜੂਗਾ ਕਿਤੇ ਮਿਲਣਾ।
ਮੈਨੂੰ ਪਤਾ।
ਵੈਸੇ ਤਾਂ ਚੇਪੀ ਹੈਗੀ, ਫੇਰ ਤਾਂ ਅਸੀਂ ਆਪਣਾ ਮੰਤਰ ਮਾਰੇ ਲਵਾਂਗੇ।
ਵੈਸੇ ਤਾਂ ਪਤਾ ਕਿਆ ਗੱਲ ਆ,
ਚੇਪੀ ਦੀ ਕੋਈ ਲੋੜ ਹੀ ਨਹੀਂ ਹੈ ਜੀ।
ਤੁਹਾਡੇ ਵਿਆਹ ਨੂੰ ਇਹ ਬਹੁਤ ਕੱਪੜੇ
ਜਿਹੜੇ ਲਿਫਾਫੇ ਹੁੰਦੇ ਉਹਨਾਂ ਨੂੰ ਗੱਠ ਮਾਰ ਕੇ ਇਹਦੇ ਪਰ ਰੱਖ ਕੇ ਆਪਾਂ ਨੇ ਉੱਪਰ ਤੇ ਨਾ ਉਹ ਜਿਹੜੀ ਪੱਖੀ ਰੱਖ ਕੇ ਇੱਕਣ ਹੀ ਆਪਾਂ ਨੇ ਉਹ ਕਰ ਲੈਣੇ।
ਹਾਂ, ਪੱਖੀ ਰੱਖ ਕੇ ਆਲੇ ਆਲੇ ਦਾਲੇ ਖੰਮਣੀ ਫੇਰ ਦੋ, ਖੰਮਣੀ ਘੁਮਾ ਦੋ, ਤੁਹਾਡਾ ਰੈੱਡ
ਹਾਂ, ਖੰਮਣੀ ਘੁਮਾ ਦੋ, ਨਾਲੇ
ਮੈਨੂੰ ਤਾਂ
ਕਲਰ ਹੋਊਗਾ।
ਸ਼ਗਨਾਂ ਵਾਲਾ ਕੰਮ ਹੋ ਜਾਣਾ ਤੇ ਨਾਲੇ ਆਪਣੀ ਚੀਜ਼ ਸਾਂਭ ਹੋ ਜਾਣੀ।
ਹਾਂ, ਤੁਹਾਡਾ ਰੈੱਡ ਕਲਰ ਜਿਹਾ ਹੋ ਜਾਣਾ।
ਹਾਂ, ਠੀਕ ਨੀ?
ਖੰਮਣੀ ਹੈਗੀ।
ਵੈਸੇ ਨਾ ਭਾਜੀ ਦੇ ਵਿਆਹ ਨੂੰ ਲਿਫਾਫੇ ਘਟ ਗਏ ਤੋ ਮੈਂ ਚੌੜੀ ਚੇਪੀ ਚਲਾਈ ਫਿਰ।
ਖੰਮਣੀ ਤਾਂ ਹੈਗੀ ਜੀ ਘਰਾਂ। ਹਾਂ,
ਵਿਆਹ ਦੇ ਕੰਮ ਇਹੋ ਜਿਹੇ ਆ ਜੀ, ਐਂਡ ਤੱਕ ਚੱਲਦੇ ਰਹਿੰਦੇ, ਮੁੱਕਦੇ ਨਹੀਂ।
ਵਿਆਹ ਤੋਂ ਬਾਅਦ ਲਿਫਾਫੇ ਵੀ ਲੱਭ ਗਏ ਸਾਨੂੰ।
ਬਿਲਕੁਲ ਬਿਲਕੁਲ।
ਸਾਡੇ ਯਾਰ ਦੋਸਤ ਦਾ ਵਿਆਹ ਥਾ ਜੀ ਇਸ ਸਾਲ, ਆ ਨਵੰਬਰ ਮਹੀਨੇ ਦੀ ਗੱਲ ਦੱਸਦਾ।
ਵਿਆਹ ਦੇ
ਮੁੰਡੇ ਵਾਲੇ ਜੈਮਾਲਾ ਦਾ ਹਾਰ ਨਹੀਂ ਲਿਆ, ਕੁੜੀ ਵਾਲੇ ਵੀ ਜੈਮਾਲਾ। 12 ਵਜੇ ਰਾਤੀ ਜੈਮਾਲਾ ਦੇ ਹਾਰ ਦੁਕਾਨ ਤੋਂ ਕੱਢ ਕੇ ਲੈ ਕੇ ਗਿਆ ਮੈਂ।
ਆਹੋ, ਤੁਹਾਡੇ ਦਾ ਵਿਆਹ ਵੀ ਰਾਤ ਨੂੰ ਹੁੰਦੇ ਹੈ ਨਾ। ਹਾਂ, ਆਈ ਵੀ ਆ।
ਉੱਥੇ ਅਸੀਂ ਆਪਣੇ ਯਾਰ ਦੋਸਤ ਗੱਪਸ਼ਪ ਮਾਰਦੇ, ਅਗਲਾ ਸਾਨੂੰ ਯਾਦ ਕਰ ਕਹਿੰਦਾ ਤੂੰ ਕਿੱਥੇ ਆ?
ਹੂੰ
ਮੈਂ ਕਿਆ ਹੋ ਗਿਆ? ਕਹਿੰਦਾ ਤੇਰੀ ਲੋੜ ਪੈ ਗਈ। ਮੈਂ ਕਿਹਾ ਮੇਰੀ ਕਿਆ ਲੋੜ ਪੈ ਗਈ ਇੱਥੇ?
ਹੂੰ
ਮੈਂ ਕਿਹਾ ਮੈਂ ਚਿੱਤਨਾ ਚੇਤੇ, ਮੈਂ ਕਿਹਾ ਤੁਹਾਡੇ ਘਰ ਦੇ ਫੰਕਸ਼ਨ। ਕਹਿੰਦੇ ਜੈਮਾਲਾ ਦੇ ਹਾਰ ਚਾਹੀਦੇ ਆ, ਰਾਤੀ ਲਿਆ ਕੇ ਕੱਢ ਕੇ ਦਿੱਤੇ 12 ਵਜੇ।
ਤੇ ਮੈਨੂੰ ਆਹ ਦੱਸੋ, ਆਹ ਵਾਲੇ ਹਾਰਾਂ ਨਹੀਂ, ਆਹ ਵਾਲੇ ਹਾਰਾਂ ਦਾ ਕਿਆ ਪ੍ਰਾਈਸ ਇੱਕ?
ਇਹ ਵਾਲੇ ਹਾਰ ਜੀ 120 ਰੁਪਏ ਦਰਜਨ ਤੋਂ ਸ਼ੁਰੂ ਹੋ ਕੇ ਜੀ ਇਹ 240 ਰੁਪਏ ਦਰਜਨ ਹੈ। 120 ਰੁਪਏ, 150 ਰੁਪਏ, 180 ਰੁਪਏ, 240 ਰੁਪਏ।
ਇੱਕ ਮਿੰਟ ਜੀ।
ਡਿਜ਼ਾਈਨੀਆਂ ਜਿਵੇਂ ਕੁੜੀ ਦੀ ਭੈਣ ਜਾਂ ਮੁੰਡੇ ਦੀ ਭੈਣ ਪਾਊਗੀ, ਇਹਦੇ ਚ ਮਾਮਾ, ਮਾਸੀ, ਭੂਆ ਸਾਰੇ ਟੈਗ ਮਿਲਣਗੇ,
ਹੂੰ, ਵਾਹ ਜੀ ਵਾਹ। ਅੱਛਾ, ਹਾਂ,
ਆ ਮੇਰੀ ਮੰਮੀ ਵਾਲਾ
ਸਹੇਲੀ, ਬੇਬੇ, ਬਾਪੂ, ਭੈਣ,
ਵਾਹ ਜੀ ਵਾਹ।
ਮੰਮੀਆਂ ਹੈਗੀਆਂ ਤੁਹਾਨੂੰ? ਦੋ ਦੇ ਦੋ ਮੰਮੀਆਂ।
ਮੰਮੀ, ਮਾਂ ਵਾਲੀਆਂ ਜੀ ਦਿਖਾਓ।
ਆ ਵੀ ਪਰਾਂਦੀਆਂ ਭਾਈ ਨਵੀਆਂ ਹੀ ਦੇਖੀਆਂ।
ਮੇਰੇ ਜਨਮ ਦੀ
ਮੈਂ ਕਹਿਣ ਲੱਗੀ ਸੀ ਡੈਡੀ।
ਆਹ ਲਓ ਜੀ, ਇਹ ਜਿਵੇਂ ਵਿਆਹ ਵਾਲੀ ਕੁੜੀ ਨੇ ਲਾਣਾ ਹੋਵੇ ਬਰਾਈਡ, ਬੇਬੇ ਬਾਪੂ ਦੇਖ ਲੈਂਦੇ।
ਮੰਮੀ ਦੋ ਤੁਸੀਂ ਸਾਨੂੰ।
ਆ ਲਓ ਜੀ ਬੇਬੇ,
ਬੇਬੇ ਬਾਪੂ ਮਿਲ ਗਏ।
ਬੇਬੇ ਚਾਹੀਦੀ, ਬਾਪੂ ਕਿੱਥੇ ਲਾਊਗਾ?
ਬੇਬੇ ਬਾਪੂ ਚੱਲਣਾ।
ਬੇਬੇ, ਸਹੇਲੀ, ਭਾਬੀ ਆਹ ਪੈ
ਹਾਂ, ਆਹ ਵਾਲੀਆਂ ਚੀਜ਼ਾਂ ਯਾਰ ਲੈਦੀਆਂ ਜਿਹੀਆਂ
ਆ ਬੇਬੇ ਮੰਮੀ ਵਾਲੇ ਇੱਕ ਹੋਰ ਦੇ ਦੋ ਬੇਬੇ।
ਬੇਬੇ ਇੱਕੋ ਹੀ ਪੀਸ ਹੈ ਜੀ।
ਹਾਏ
ਅਸੀਂ ਤਾਂ ਬੇਬੇ ਬੇਬੇ ਲੜ ਪੂਗੀਆਂ, ਇਹ ਕਹੂ ਬੇਬੇ ਮੈਂ ਲੈਣੀ, ਮੈਂ ਕਹੂੰ ਮੈਂ ਲੈਣੀ।
ਦੇਖ ਲਓ ਭਾਜੀ।
ਭੈਣ ਚਾਹੀਦਾ, ਭੈਣ ਮਿਲ ਜੂਗਾ ਜੀ।
ਨਹੀਂ,
ਭੈਣ ਭਾਬੀ ਦੇਖ ਲੈਣਗੇ, ਬਾਕੀ ਬੇਬੇ ਦਾ ਜੇ ਸ਼ਾਇਦ ਇੱਕ ਅੱਧਾ ਪੀਸ ਮਾਮੀ
ਆ। ਆਹ ਕਿਆ ਚੀਜ਼ ਆ ਭਾਜੀ ਆਹ? ਇਹ ਮੈਨੂੰ ਲੱਗਦਾ ਉਹ ਆ ਸਾਲੀਆਂ ਵਾਲਾ ਨਾਕਾ।
ਭਾਬੀ
welcome
ਭਾਬੀਆਂ
ਭਾਬੀਆਂ ਦਾ
ਜੀਜੂ।
ਤਾਂ ਦੋ ਹੋ ਗਈਆਂ।
ਦੋ ਦੀਆਂ ਨਾਲੇ ਚਾਰ ਹੀ ਹੋ ਜਾਣੀਆਂ। ਮਿਲ ਜਾ ਬੇਬੇ।
ਮੰਮੀ ਠੀਕ ਨਹੀਂ ਸਿਹਤ?
ਨਹੀਂ, ਇੱਕ ਆ ਪਈ ਆ, ਇੱਕ ਆ ਪਈ ਆ, ਹੋ ਤਾਂ ਨਹੀਂ ਪੂਰੇ।
ਇਹ ਇੱਕੋ ਹੀ ਹੈ ਜੀ, ਇੱਕੋ ਹੀ ਹੈ ਜੀ।
ਅੱਛਾ, ਇੱਕ ਹੋਰ ਹੈ।
ਇੱਕੋ ਤੇ ਹੀ ਚਾ
ਚਾਹੀਦੀ ਆ ਤੁਹਾਨੂੰ ਇੱਕ ਅੱਧੇ ਦਿਨ ਚ ਮੰਗਵਾ ਦੂੰਗਾ
ਹੂੰ।
ਚਲੋ ਦੇਖ ਲਾਂਗੇ ਫਿਰ, ਹੁਣ ਹੋਰ ਕਿਆ
ਬੇਬੇ।
ਜਾਂ ਤਾਂ ਆਉਣਾ ਹੀ ਆ ਤੁਸੀਂ
ਕਰਨਾ।
ਹਾਂ
ਆਉਣਾ ਤਾਂ ਸਾਨੂੰ ਐ ਨਾ ਜੋ ਹੋ ਜਵੇ ਹੋ ਹੀ ਜਾਵੇ
ਦੋਨੇ ਲੈ ਜਿਓ ਤੁਸੀਂ, ਅੰਨੇ ਆ ਲੈ ਜਾਓ।
ਜੇ ਤੁਸੀਂ ਇੱਕ ਲੈ ਕੇ ਜਾਣੀ ਇੱਕ ਲੈ ਜਾਓ, ਬਾਕੀ ਮੈਂ ਤੁਹਾਨੂੰ ਕੱਲ ਨੂੰ ਜਾਂ ਪਰਸੋਂ ਇੱਕ ਅੱਧੇ ਦਿਨ ਚ ਮੰਗਵਾ ਕੇ ਫੋਨ ਚ, ਕੋਈ ਦਿੱਕਤ
ਨਾ, ਇਕੱਠੀਆਂ ਹੀ ਲੈ ਕੇ ਜਾਊਂਗੇ।
ਇਕੱਠੇ ਹੀ ਲੈ
ਨਹੀਂ।
ਇਕੱਠੀਆਂ ਹੀ ਲੈ ਜਾਓ।
ਜੂਗੇ, ਜੇ ਕੋਈ ਹੋਰ ਸਟਾਈਲ ਚ ਆ ਗਈ ਤਾਂ ਦੇਖ ਲਿਓ।
ਹਾਂ,
ਨਹੀਂ ਹੋਰ ਨਹੀਂ, ਆਹ ਆਣੀ ਹੈ। ਉਸ ਤੋਂ ਬਾਅਦ ਫਿਰ ਇੱਕ ਆਹ ਆਈਆਂ ਦੇਖੋ ਨਵੀਆਂ ਰੀਬਨ ਕਟਾਉਣ ਵਾਲੀ ਪਲੇਟਾਂ।
ਨਵੀਆਂ ਆਈਟਮਾਂ ਆ ਗਈਆਂ। ਹੂੰ, Welcome ਜੀਜੂ ਹੈ।
ਕਿੰਨੀਆਂ ਸੋਹਣੀਆਂ ਉਹ। ਰਵਿੰਦਰ ਦਾ ਤਾਂ ਰੀਬਨ ਦਾ ਸੁਪਨਾ ਵਿੱਚੇ ਰਹਿ ਗਿਆ ਵਿਚਾਰੇ।
ਉਹ ਮੈਂ ਤਾਂ ਅਸਲ 'ਚ ਨਾ ਨਾਲ ਵਾਲਿਆਂ ਨੇ ਉਹ ਮੇਰਾ ਕੁੰਡਾ ਕਰਾਇਆ, ਨਹੀਂ
ਗੋਦੀ ਚ ਰੱਖ ਕੇ ਕੱਟੀ ਆ ਵਿਚਾਰੇ।
ਲੈ
ਮੈਂ ਤਾਂ ਸਾਲੀ ਕੁਰਕਰਿਆਂ ਦੇ ਪੈਕਟ ਪਰੇ ਮਨਾ ਲੈਣੀ ਸੀ।
ਕਿਆ ਦੇ ਆਇਆ ਤਾ ਤੂੰ ਜੋ ਕੁੰਡਾ ਕਰਾਇਆ ਤੇਰਾ।
ਹਾਂ ਆਹ ਦੇਖੋ ਪਰਾਂਦੀ ਲੈਣੀ, ਫਿਰ ਇੱਕ ਆਹ ਨਵੀਂ ਆਈਟਮ ਆਈ ਹੈ ਦੇਖੋ।
ਛੋਟੀ ਜੀ ਤਾਂ ਵਿਚਾਰੀ ਸਾਲੀ ਦੀ ਮੇਰੀ।
ਦੇਖੋ
ਹਾਂ ਜੀ, ਇਹ ਵੀ ਪਰਾਂਦੀ ਆ ਭਾਜੀ?
ਹਾਂ,
ਪਰਾਂਦੀ ਹੈ ਜੀ, ਹਾਂ ਇਹ ਸਪੈਸ਼ਲ ਪਰਾਂਦੀ ਹੈ ਜੀ।
ਹਾਂ, ਵਾਹ ਜੀ ਵਾਹ,
ਹਨਾ ਦੀਦੀ, ਉਹ ਸੋਹਣੀ ਆ।
ਸੋਹਣੀ ਹੈ ਨਾ, ਸੋਹਣੀ ਹੈ।
ਅਜੇ ਕਿਆ ਰੇਟ ਆ?
ਮੈਂ ਦੱਸਦਾ ਜੀ
ਫਿਰ ਬਿੰਦੇ, ਮੈਂ ਕਹਿਣ ਲੱਗੀ ਬਿੰਦੇ ਦੇ ਜਨਮ ਦਿਨ ਤੇ ਆਪਾਂ ਭਾਬੀ ਭਾਬੀ ਵਾਲਾ ਲੈ।
ਇਹਨਾਂ ਨੇ ਕਹਿਣਾ ਸਾਡੇ ਕੋਲ ਇੱਕੋ ਪੀਸ ਆ,
ਪੀਸ ਇੱਕੋ ਹੀ ਰਹਿ ਜਾਂਦਾ ਜੀ ਸਾਡੇ ਕੋਲ ਤਾਂ, ਜਿਹੜੀ ਲੇਟੈਸਟ ਆਈਟਮ ਹੈ ਨਾ ਜੀ, ਆਣੀ ਹੈ ਨਾਲ ਦੀ ਨਾਲ ਵੇਚੀ ਜਾਣੀ।
ਫਿਰ ਪੀਸ ਇੱਕੋ ਹੈ।
ਮੈਂ ਕਹਿਣ ਲੱਗੀ ਆਪਾਂ ਬਿੰਦੇ ਦੇ ਜਨਮ ਦਿਨ ਤੇ ਭਾਬੀ ਭਾਬੀ ਵਾਲਾ ਲੈ ਲਈ।
ਇਹ 650 ਦੀ ਰੇਂਜ 'ਚ ਹੈ ਜੀ।
ਐਡਾ ਐਡਾ ਮਹਿੰਗੀ ਕੀ ਕਰਨੀ, ਇੱਕ ਦਿਨ ਪਾਣੀ ਅਸੀਂ।
650 ਦੀ ਰੇਂਜ ਚ। ਹਾਂ, ਆਹੋ, ਇਹ ਚੀਜ਼ਾਂ ਰੈਗੂਲਰ ਨਹੀਂ ਨਾ ਪੈਣੇ ਵਾਲੀਆਂ।
ਵੈਸੇ ਉਹਦਾ ਕੀ ਪ੍ਰਾਈਸ ਹੈ?
ਇਹ ਤਾਂ 300 ਰੁਪਏ ਦੀ ਰੇਂਜ ਹੈ, 300।
ਅੱਛਾ,
ਜਾਂ ਤਾਂ ਪਾ ਕੇ ਉੱਠ ਕੇ ਸਵੇਰੇ 4 ਵਜੇ ਨੂੰ ਆਵੇ ਛੰਨ ਛੰਨ।
ਠੀਕ ਹੈ।
ਤੁਸੀਂ ਮੇਰੀ
ਹਾਂ, ਲਓ ਜੀ, ਡੈਡੀ ਆ
ਮੈਨੂੰ
ਗੱਲ ਸੁਣੋ, ਆ ਇਕੱਠੀਆਂ
ਗਏ।
ਲੱਗਦਾ ਤੁਸੀਂ ਦੁਕਾਨ ਚੋਂ ਨਿਕਲਣਾ ਨਹੀਂ, ਸਾਨੂੰ ਜ਼ਰੂਰ ਘਰ ਤੋਂ ਕਢਾਉਂਗੇ ਤੁਸੀਂ ਪਾਪਾ ਜੀ ਦਾ।
ਹੀ ਲੈ ਜਾਓ।
ਬਸ ਜੀ, ਲੈ ਹੋ ਗਿਆ ਹੁਣ ਤਾਂ ਸਮਾਨ।
ਆਈ ਕਹੀ ਜਾਂਦੀ, ਮੈਂ ਕਹਿੰਦਾ ਪੈਸੇ ਗਾਲਾਂ ਕੱਢਣੀਆਂ ਤੁਹਾਨੂੰ ਰੁਕ ਗਿਆ। ਚਲੋ
ਸਮਾਨ ਹੁਣ ਹੋ ਗਿਆ ਜੀ ਲੈ।
ਅਰੇ ਤੁਹਾਡੀ ਸਾਰੀ ਸ਼ਾਪਿੰਗ ਕਰਾਤੀ, ਹੁਣ ਸਾਡੀ ਵਾਰੀ ਨੂੰ ਘਰ ਚ ਕਢਾ ਦੇਣਾ, ਇਹ ਤਾਂ ਗਲਤ ਗੱਲ ਹੈ।
ਕੋਈ ਨਾ, ਨਹੀਂ
ਉਹ ਜਾ ਨਹੀਂ, ਤੁਹਾਡੀ ਗੱਲ ਤੂੰ ਕੱਲ ਨੂੰ ਬੁਲਾ ਲੈਂਦੇ ਸੀ, ਆ ਜਾਂਦੇ।
ਨਾ ਨਾ,
ਅਸੀਂ ਰੱਖ ਲੂਗੇ ਤੁਹਾਨੂੰ, ਕੋਈ ਨਾ।
ਚੱਲ ਠੀਕ ਹੈ, ਚਲੋ ਭਾਈ ਆਏ ਸਹੀ ਫਿਰ। ਆਹ ਆਪਸ਼ਨ ਤਾਂ ਹੋ ਗਿਆ ਹੁਣ ਮਾੜਾ ਜਿਹਾ।
ਅਸੀਂ ਨਾ ਕੁੜੀਆਂ ਨੂੰ ਸੱਦੇ ਦੇਣ ਲਈ ਛੱਜ ਲੱਤੇ ਤੇ ਨਾਲ ਲੱਤੀਆਂ ਪੱਖੀਆਂ।
ਅੱਛਾ,
ਦੇਖੋ ਪੁਰਾਣਾ ਜ਼ਮਾਨਾ।
ਐਂ ਵੀ ਗੱਲ ਹੁੰਦੀ ਭਾਜੀ ਕੋਈ? ਬਾਈ ਦਾ ਤਾਂ ਸਮਾਨ ਵਿਕਦਾ ਨਹੀਂ ਤਾਂ ਡਬਰੂ ਵਾਂਗੂ ਸਿਰ ਮਾਰਨਾ ਹੀ ਆ ਵੀ। ਹਾਂ ਹਾਂ
ਨਹੀਂ ਜੀ ਨਹੀਂ ਭਾਜੀ, ਉਹ ਚੱਕਰ ਨਹੀਂ ਜੀ, ਤੁਸੀਂ ਮੇਰੇ ਤੋਂ ਲੋ ਚਾਹੇ ਨਾ ਲਓ। ਆਹ ਦੇਖੋ
ਹਾਂ,
ਹਾਂ
ਮਹਾਰਾਜ ਦੀ ਕਿਰਪਾ ਨਾਲ ਇਹ ਸਪੇਨ ਜਾਣੀਆਂ ਸਾਰੀਆਂ ਜੀ।
ਅੱਛਾ,
ਹਾਂ,
ਇਹ ਸਪੇਨ ਲਈ ਕੱਢ ਕੇ ਦੇਣਾ ਛੱਜ ਪਿਆ 100 ਪੀਸ, ਉਹ ਦੇਖੋ, ਔਰ ਸਪੈਸ਼ਲ ਛੱਜ ਆ ਦੇਖੋ, ਮੈਂ ਤੁਹਾਨੂੰ ਫੋਟੋ ਦਿਖਾਣਾ, ਤੁਸੀਂ
ਉਹ ਵਾਹ ਜੀ ਵਾਹ।
ਹੂੰ
ਕਹੋਗੇ ਕਿ ਉਹਨਾਂ ਨੇ ਕਿਆ ਕਿਆ ਚੀਜ਼ ਲਿਖਵਾਈ ਹੈ। ਮੈਂ ਸਿਰਫ ਇਸ ਕਰਕੇ ਕਿ ਤੁਹਾਡਾ ਬਲੌਗ ਚੱਲਦਾ, ਮੈਂ ਚੀਜ਼ ਹਜੇ ਆਊਟ ਨਹੀਂ ਕਰਨਾ ਚਾਹੁੰਦਾ।
ਹੂੰ
ਉਹਨੇ ਮੈਨੂੰ ਪਹਿਲਾਂ ਕਿਹਾ ਕਿ ਇਹ ਚੀਜ਼ ਆਊਟ ਨਾ ਕਰਿਓ।
ਹੂੰ। ਚਲੋ ਫੇਰ
ਅੱਛਾ, ਠੀਕ ਹੈ, ਬ੍ਰਾਂਡ ਫਿਰ ਆਊਟ ਨਾ ਕਰੋ।
ਨਹੀਂ ਮੈਂ ਨਾ ਬਲੌਗ 'ਚ ਨਾ ਦਿਖਾਇਆ, ਮੈਂ ਤੁਹਾਨੂੰ ਵੈਸੇ ਦਿਖਾ ਰਿਹਾ।
ਆਪਾਂ ਬਲੌਗ 'ਚ ਨਹੀਂ ਦਿਖਾਉਂਦੇ। ਹਾਂ ਬਿਲਕੁਲ,
ਆਹ ਦੇਖੋ ਜੀ, ਆਹ
ਭਾਜੀ ਆ 100 100 ਵਾਲਾ ਹਾਰ ਹੀ ਪਾ ਦਿਓ ਮੈਨੂੰ।
ਠੀਕ ਹੈ ਜੀ।
ਲੈ।
ਨਾਲ ਤੁਸੀਂ ਹਾਰ ਕਾਹਨੂੰ ਪਾਣਾ, ਹੁਣ ਕਿਹੜਾ ਰਿਟਾਇਰਮੈਂਟ ਹੋਣੀ ਸੀ ਤੁਹਾਡੀ?
ਹਾਂ, ਹੋਰ ਹੈ ਕੀ ਆ?
ਕਿਉਂਕਿ ਵਿਆਹ ਵਾਲੇ ਦਾ ਪਹਿਲੇ ਜੀ ਹਾਰ ਹੋਣਾ।
ਉਹ ਮੁੜ ਕੇ ਪੈਸੇ ਕੱਢ ਲੈਣੇ ਨਾ ਮੈਂ ਕਿਤੇ।
ਹਾਂ, ਉਹ ਤਾਂ ਪਹਿਲੇ।
ਨਹੀਂ, ਉਹ ਮੁੜ ਕੇ ਮੈਂ ਪੈਸੇ ਕੱਢ ਲੈਣੇ ਨੇ।
ਪੈਸੇ ਕੱਢ ਲੈ,
ਲੈ, ਪਰ ਉਹਨੇ ਕਿਆ ਕਰਨਾ ਜਦੋਂ?
ਤੈਨੂੰ ਕਹਿੰਦੀ ਆ, ਕਹਿੰਦੀ ਮੈਨੂੰ
ਵਿਆਹ ਵਾਲੇ ਹਾਰ ਤਾਂ ਪਹਿਲੇ,
ਹਾਂ
ਹਾਂ,
ਰਿਟਾਇਰਮੈਂਟ ਤੁਹਾਡੀ ਹੋਣੀ ਨਹੀਂ।
ਹਾਂ,
ਸਹੀ ਗੱਲ ਆ।
ਚਲੋ ਵੀ ਜੈਸਮੀਨ ਚੱਕੋ ਸਮਾਨ ਚੱਲੀਏ, ਕੀ ਕਰਨਾ ਪੈਕ
ਤੇ ਚਲੋ ਹੁਣ ਲੈ ਹੋ ਗਿਆ ਜੀ ਸਮਾਨ ਸਾਡਾ।
ਹਾਂ, ਲੋਟ ਆ
ਕਰਾਉਣਾ?
ਨਹੀਂ, ਹਾਰ ਤਾਂ ਬਹੁਤ ਹੈ
ਜਾਣੇ ਸੋਹਣੇ।
ਤੇ
ਜੀ ਵਧੀਆ, ਹਾਰ ਤਾਂ ਜਿੰਨਾ ਕਹੋਗੇ 500 ਵਾਲਾ ਡਾਲਰ ਵਾਲਾ ਬਣਾ ਦੂੰਗੇ ਜੀ।
500-500 ਨੋਟਾਂ ਵਾਲੇ ਨਹੀਂ ਹੈਗੇ।
ਹਾਂ, ਉਹ ਤਾਂ
ਕੈਨੇਡੀਅਨ ਕਹੋਗੇ ਕੈਨੇਡੀਅਨ ਬਣਾ ਦਾਂਗੇ, ਯੂਐਸਏ
ਅਮਰੀਕਨ ਕਹੂੰਗਾ
ਲੈ ਕੇ ਦੇਣਾ ਹੁਣ ਤੁਸੀਂ ਮੈਨੂੰ।
ਕਹੋਗੇ ਯੂਐਸਏ ਬਣਾ
ਅਮਰੀਕਨ ਬਣਾ ਦਾਂਗੇ,
ਉਹਦਾ ਜਿਹੜਾ ਜਿੱਦਾਂ ਕਹਿ ਤਾ।
ਮੇਰੇ ਵਿਆਹ ਨੂੰ 5 ਸਾਲ ਹੋ ਗਏ, ਇਸ ਖੁਸ਼ੀ 'ਚ ਮੈਨੂੰ ਹਾਰ ਦਿਓ ਹੁਣ ਤੁਸੀਂ 500-500 ਦੇ ਨੋਟਾਂ ਵਾਲਾ।
ਯੂਕੇ ਵਾਲਾ ਕਹੇ ਯੂਕੇ ਦੇ ਬਣ ਜੂ, ਪਾਉਂਡਾਂ ਵਾਲੇ ਵੀ ਬਣ ਜੂ। ਉਹ ਦੇ ਦੂੰਗੇ, ਟੈਨਸ਼ਨ ਕਾਹਦੇ ਲੱਤੀ ਕੁੜੀ, ਕਿਆ ਗੱਲ ਕਰਦੀ ਤਾਂ ਹਾਰਾਂ ਦੀ।
ਉਹ ਇਹ ਕਿਹੜੀ ਖੁਸ਼ੀ ਚ?
ਕਿਹਨੂੰ? ਜੱਗੀ ਨੂੰ?
ਨਾ ਮੈਨੂੰ।
ਆ ਇੱਥੇ ਕਰਨ ਨੂੰ ਭੇਜ ਦੇਣਾ ਮੈਂ ਦੁਕਾਨ 'ਤੇ, 500-500 ਦੇ ਨੋਟ ਮਿਲਦੇ, ਅਸੀਂ ਆਪ ਬਣਾ ਕੇ ਪਾਉਂਗੇ।
ਦਾਂਗੇ। ਹਾਂ, ਹੋਰ ਦੱਸੋ।
ਹੈਂ,
ਆਪਣੇ ਹੱਥ।
ਚਲੋ ਭਾਜੀ ਆ ਕਰ।
ਆਪਣੇ ਹੱਥੀਂ ਬਣਾਵਾਂਗੇ।
ਸਹੀ ਗੱਲ ਆ। ਚਲੋ ਠੀਕ ਹੈ ਜੀ, ਮਿਲਦੇ ਹੁਣ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਹਿਬ।